ਮੇਰੇ ਬੱਤੀ ਦੰਦ ਨੇ, ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ। ਮੇਰੀ ਮਾਂ ਕਹਿੰਦੀ ਕਦੇ ਕਦੇ ਵੀ ਜ਼ਿਆਦੇ ਨਾ ਬੋਲਿਆ ਕਰ ਪੁੱਤ, ਵੀ ਤੇਰੇ ਬੱਤੀ ਦੰਦ ਨੇ, ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ। ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ, ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਪੈ ਪਾ ਸਕਦਾ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸਤਾਨਵੇਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਬਿਜਲੀ ਫ੍ਰੀ ਵੀ ਕੀਤੀ ਹੈ, ਥਰਮਲ ਪਲਾਂਟ ਵੀ ਖਰੀਦੇ ਹੈ, ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ, ਤੇ ਕਦੇ ਐਂ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਨਹੀਂ ਤਾਂ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਮੈਂ ਕਿਹਾ ਜਿਹੜਾ ਹੀ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ ਉਹਨੂੰ ਫਿਰ। ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹ 'ਚ ਕੁਝ ਹੋਵੇ, ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਆਪਾਂ। ਨਾ ਕੋਈ ਕਾਲਜ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਨਾ ਕੋਈ ਨੌਕਰੀ ਦਿੱਤੀ ਤੁਸੀਂ, ਨਾ ਸਕੂਲ ਬਣਾਇਆ, ਨਾ ਸੜਕਾਂ ਬਣਾਈਆਂ। ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ, ਉਹਨਾਂ ਨੇ ਟੋਲ ਟੈਕਸ ਲਾ ਲਏ, ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਲੋਕ ਤਾਂ ਟੈਕਸ ਦਿੰਦੇ ਰਹੇ ਨਾ, ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ, ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ? ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਉਗੜਨ ਲੱਗ ਗਏ। ਥੋੜਾ ਟਾਈਮ ਤਾਂ ਲੱਗ ਜਾਂਦਾ, ਇੱਕਦਮ ਤਾਂ ਨਹੀਂ ਹੁੰਦਾ। ਜੇ ਤੁਸੀਂ ਫੀਤਿਆਂ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ, ਜਦੋਂ ਤਿੰਨ ਦਿਨ ਫੀਤੇ ਨਾ ਖੋਲੋ, ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲਣਾ ਪੈਂਦਾ। ਤਿੰਨ ਦਿਨਾਂ 'ਚ ਗੰਢ ਜੰਮ ਜਾਂਦੀ ਹੈ। ਮੈਨੂੰ ਤੁਸੀਂ ਪਚੱਤਰ ਸਾਲ ਪੁਰਾਣੀ ਜੰਮੀ ਹੋਈ ਗੰਢ ਫੜਾਤੀ, ਕਹਿੰਦੇ ਖੋਲ ਇਹਨੂੰ। ਹੁਣ ਖੋਲੂੰਗਾ ਹੌਲੀ ਹੌਲੀ, ਟਾਈਮ ਤਾਂ ਟਾਈਮ ਲੱਗ ਜੂ, ਖੋਲ ਲੂੰਗਾ ਖੋਲ ਲੂੰਗਾ ਮੈਂ, ਇਸੇ ਕੰਮ ਤੇ ਆਉਣ। ਸੋ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ, ਇਦੋਂ ਵੱਧ ਹੋਰ ਕੀ ਕਰੀਏ? ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ। ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਵਰਡ ਨਹੀਂ ਦਿੰਦੇ ਐ ਕਿ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ। ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ, ਗੱਡੀ ਭਰ ਜਾਂਦੀ ਹੈ। ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗ੍ਹਾ ਤਾਂ ਬਣਾਓ ਬੈਠਣ ਨੂੰ, ਹੁਣ ਫੁੱਲ ਜ਼ਿਆਦੇ ਹੋ ਗਏ ਗੱਡੀ 'ਚ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲਾਂ ਨਾਲ ਜਾਣ ਸ਼ਾਮ ਪਿਛਲਾ ਤਾਂ ਲਈ ਜਾਂਦੇ ਆ।